ਤਕਰੀਬਨ 2 ਕੁ ਦਹਾਕੇ ਪਹਿਲਾਂ ਲਿਖੀ ਗਈ ਜੀ। ਅੰਗਰੇਜ਼ੀ ਦੀ ਕਿਤਾਬ ਹੈ ਦਾ ਸੀਕ੍ਰੇਟ, ਇਹਦੇ ਬੜੇ ਉਲੱਥੇ ਹੋਏ ਆ। ਹਿੰਦੀ ਵਿੱਚ ਇਹ ਕਿਤਾਬ ਮਿਲ ਜਾਂਦੀ ਹੈ ਰਹੱਸਿਆ। ਆਸਟ੍ਰੇਲੀਆ ਦੀ ਬੀਬੀ ਹੈ ਜਿਹਨੇ ਕਿਤਾਬ ਲਿਖੀ। ਅਸਲ 'ਚ ਉਹਦੇ ਫਾਦਰ ਦੀ ਡੈਥ ਹੋਈ, ਉਹ ਇੰਨੀ ਕੁ ਸਟ੍ਰੈਸ ਵਿੱਚ ਚਲੀ ਗਈ, ਉਹਨੂੰ ਸੁੱਝੇ ਕੁਝ ਨਾ। ਫਿਰ ਉਸ ਔਰਤ ਨੂੰ ਉਸ ਗਮੀ ਵਿੱਚ, ਉਸ ਉਦਾਸੀ ਵਿੱਚ ਇੱਕ ਖਿਆਲ ਉਪਜਿਆ। ਉਹਨੇ ਪੁਰਾਣੇ ਜਿੰਨੇ ਧਰਮ ਗ੍ਰੰਥ ਸੀ, ਭਾਵੇਂ ਉਹ ਈਸਾਈਆਂ ਦੇ ਸਨ, ਯਹੂਦੀਆਂ ਦੇ ਸਨ, ਹਿੰਦੂਇਜ਼ਮ ਦੇ ਸਨ, ਉਹਨੇ ਸਾਰੇ ਪੁਰਾਣੇ ਗ੍ਰੰਥ ਫੋਲੇ ਤੇ ਜਿੰਨੇ ਜਿੰਨੇ ਸੂਝਵਾਨ ਵਿਅਕਤੀ ਹੋਏ, ਉਹਨਾਂ ਸਾਰੇ ਵਿਅਕਤੀਆਂ ਦੇ ਉਹਨੇ ਲਿਟਰੇਚਰ ਨੂੰ ਪੜ੍ਹਿਆ। ਫਿਰ ਉਸ ਤੋਂ ਬਾਅਦ ਉਹਨੇ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਉਹਨੇ ਰੱਖਿਆ ਦਾ ਸੀਕ੍ਰੇਟ, ਰਹੱਸਿਆ। ਇਸ ਨੂੰ ਸੁਣਿਓ ਥੋੜਾ ਜਿਹਾ ਧਿਆਨ ਨਾਲ। ਉਹਦੇ ਵਿੱਚ ਉਹ ਗੱਲ ਕਹਿੰਦੀ, ਉਹ ਲਿਖਦੀ, ਹਾਲਾਂਕਿ ਸਭ ਕੁਝ ਗੁਰੂ ਗ੍ਰੰਥ ਸਾਹਿਬ ਚ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਜੋ ਕੁਝ ਤੁਸੀਂ ਸੋਚੋਗੇ, ਜੋ ਕੁਝ ਸੋਚੋਗੇ, ਉਹ ਚੀਜ਼ ਬਣ ਜਾਏਗੀ। ਉਹਦੀ ਕਿਤਾਬ ਹੈ ਸਾਰੀ ਦੋ ਸ਼ਬਦਾਂ ਤੇ, ਥਾਟ is thing. ਜੋ ਕੋਈ ਤੁਸੀਂ ਸੋਚੋਗੇ ਉਹ ਸੱਚਮੁੱਚ ਬਣ ਜਾਏਗਾ ਜੀ, ਉਹ ਬਣੇਗਾ। ਉਹਦੇ ਵਿੱਚ ਥੋੜਾ ਜਿਹਾ ਮੇਰੀ ਬੇਨਤੀ ਧਿਆਨ ਨਾਲ ਸੁਣਿਓ। ਉਹ ਕਹਿੰਦੀ, ਬੋਲ ਬੋਲ ਨਹੀਂ ਕਹਿ ਰਹੀ ਕਿ ਜੋ ਕੁਝ ਅਸੀਂ ਸੋਚਣਾ, ਜਿਹਨੂੰ ਖਿਆਲ ਕਹਿ ਲਓ, ਵਿਚਾਰ ਕਹਿ ਲਓ, ਥਾਟ ਕਹਿ ਲਓ, ਕਹਿੰਦੀ ਜੋ ਸਾਡੇ ਅੰਦਰ ਖਿਆਲ ਪੈਦਾ ਹੁੰਦਾ ਹੈ ਉਹਦੀ ਫਰੀਕੁਐਂਸੀ ਹੈ, ਹਰ ਖਿਆਲ ਦੀ ਫਰੀਕੁਐਂਸੀ ਹੈ। ਮੰਨ ਲਓ ਮੇਰੇ ਅੰਦਰ ਨੈਗੇਟਿਵ ਖਿਆਲ ਪੈਦਾ ਹੋਇਆ ਤੇ ਕਮਾਲ ਦੀ ਗੱਲ, ਖਿਆਲ ਪੈਦਾ ਹੁੰਦਿਆਂ ਸਕਿੰਟ ਲੱਗਾ, ਸਕਿੰਟ ਸ਼ਬਦ ਵੀ ਮੈਨੂੰ ਖਿਆਲ ਲਈ ਥੋੜਾ ਲੱਗਦਾ, ਸਕਿੰਟ ਵਿੱਚ ਖਿਆਲ ਪੈਦਾ ਹੋਇਆ ਤੇ ਸਾਰਾ ਦਿਨ ਪਰੇਸ਼ਾਨ ਕਿਉਂ ਰਹਿੰਦੇ? ਇਹ ਖਿੰਚ ਮਾੜਾ ਖਿਆਲ ਉਪਜਿਆ, ਨੈਗੇਟਿਵ ਅਪਰੋਚ ਬਣੀ ਤੇ ਸਾਰਾ ਦਿਨ। ਉਹ ਕਹਿੰਦੀ ਹੈ ਅਸਲ 'ਚ ਸਪੇਸ ਖਾਲੀ ਨਹੀਂ, ਇਸ ਸਪੇਸ ਵਿੱਚ ਦੁਨੀਆ ਭਰ ਦੇ ਖਿਆਲ ਤੁਰੇ ਫਿਰਦੇ ਆ। ਜੇ ਨੈਗੇਟਿਵ ਅਪਰੋਚ ਰੱਖਾਂਗੇ, ਜਿੰਨੇ ਉੱਤੇ ਨੈਗੇਟਿਵ ਖਿਆਲ ਨੇ ਉਹ ਸਾਡੇ ਮਾਈਂਡ ਦੇ ਉੱਤੇ ਆ ਕੇ ਰਿਐਕਟ ਕਰਦੇ। ਸੱਚ ਇਸ ਤੇ ਹੁੰਦਾ ਜੀ, ਸਾਡੇ ਮਨ ਨੂੰ ਤੰਗ ਕਰਦੇ ਆ। ਪਰ ਅਗਲੀ ਗੱਲ ਉਹਨੇ ਕਹਿੰਦੇ, ਜਿੰਨਾ ਆਪਾਂ ਪੋਜ਼ਿਟਿਵ ਸੋਚਾਂਗੇ ਜੀ, ਜਿੰਨਾ ਆਪਾਂ ਸਕਾਰਾਤਮਕ ਸੋਚ ਰੱਖਾਂਗੇ, ਓਨਾ ਸੱਚ ਹੈ ਕਿ ਸਾਡੇ ਅੰਦਰ ਦਾ ਭਲਾ ਹੁੰਦਾ ਹੈ। ਤੇ ਇਹ ਗੱਲ ਜਿਹੜੀ ਹੁਣ ਉਹਨੇ ਹੋਰ ਕਹੀ, ਉਹ ਕਹਿੰਦੀ ਹੈ, ਜਿਹੜਾ ਉਹ ਯੂਨੀਵਰਸ ਦੀ ਗੱਲ ਕਰਦੀ ਹੈ ਕਿ ਯੂਨੀਵਰਸ ਜਿਹੜਾ ਨੋ ਸ਼ਬਦ ਨਹੀਂ ਸਮਝਦਾ। ਫਿਰ ਸੁਣਿਓ, ਬੜੀ ਇਹ ਸਾਧਨਾ ਵਾਲੇ, ਧਿਆਨ ਵਾਲੇ ਬੰਦਿਆਂ ਦੀ ਗੱਲ ਹੈ, ਨੋ ਨਹੀਂ ਸਮਝਦਾ। ਉਹ ਕਹਿੰਦੇ ਕਈ ਵਾਰੀ ਅਸੀਂ ਬੋਲਦੇ ਨਹੀਂ, ਮਨ 'ਚ ਹੀ ਖਿਆਲ ਬਣਾਉਂਦੇ ਆ ਕਿ ਇਸ ਬੰਦੇ ਨੂੰ ਅੱਜ ਤੋਂ ਬਾਅਦ ਨਹੀਂ ਮਿਲਣਾ, ਉਹ ਬੰਦਾ ਸਵੇਰੇ ਮਿਲ ਪੈਂਦਾ ਹੈ, ਕਿਉਂਕਿ ਯੂਨੀਵਰਸ ਨੋ ਨਹੀਂ ਸਮਝਦਾ, ਉਹ ਸਿਰਫ ਹਾਂ ਹੀ ਸਮਝਦਾ। ਇਸ ਨੂੰ ਫਿਰ ਸੁਣਿਓ, ਉੱਥੇ ਗੱਲ ਕਹਿੰਦੀ ਏ ਕਿ ਜੇ ਤੁਸੀਂ ਅੰਦਰ ਨੂੰ ਸਕੂਨ ਦੇਣਾ ਤੇ ਛੋਟੀਆਂ-ਛੋਟੀਆਂ ਚੀਜ਼ਾਂ ਲੈ ਕੇ ਯੂਨੀਵਰਸ ਦਾ ਸ਼ੁਕਰਾਨਾ ਕਰੋ। ਪਰ ਅਸੀਂ ਕਹਾਂਗੇ ਰੱਬ ਜੀ ਦਾ ਸ਼ੁਕਰਾਨਾ ਕਰੋ ਜਿਹਨੇ ਪੈਦਾ ਕੀਤਾ। ਉਹ ਕਹਿੰਦੀ ਜੇ ਕੱਪੜੇ ਪਾਏ ਨੇ ਤੇ ਕੱਪੜਿਆਂ ਦਾ ਸ਼ੁਕਰ ਕਰੋ, ਜੇ ਜੁੱਤੀ ਪਾਈ ਤੇ ਜੁੱਤੀ ਦਾ ਸ਼ੁਕਰ ਕਰੋ, ਜੇ ਤੁਸੀਂ ਰੋਟੀ ਖਾਣ ਲੱਗੇ ਹੋ ਤੇ ਉਹ ਫਿਰ ਸ਼ੁਕਰ ਕਰੋ। ਪਰ ਮੈਂ ਬੇਨਤੀ ਕਰਾਂ ਆਪ ਜੀ ਨੂੰ, ਜਦੋਂ ਮੈਂ ਕਿਤਾਬ ਪੜ੍ਹੀ, ਤੇ ਮੇਰੇ ਮਨ 'ਚ ਇਹ ਗੱਲ ਆਈ, ਮੈਂ ਨੋਟ ਕੀਤੀ ਹਰ ਚੀਜ਼ ਕਿ ਜੁੱਤੀ ਦਾ ਸ਼ੁਕਰਾਨਾ, ਗੱਡੀ ਦਾ ਸ਼ੁਕਰਾਨਾ, ਘੜੀ ਦਾ ਸ਼ੁਕਰਾਨਾ, ਕੱਪੜਿਆਂ ਦਾ ਸ਼ੁਕਰਾਨਾ। ਮੇਰੇ ਮਨ 'ਚ ਬਸ ਇੱਥੇ ਹੀ ਫਰਕ ਹੈ। ਅਸੀਂ ਦਾਤ ਦਾ ਸ਼ੁਕਰਾਨਾ ਨਹੀਂ ਕਰਨਾ, ਅਸੀਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ। ਸੁਖਮਨੀ ਸਾਹਿਬ ਸੁਣਿਓ, ਹੁਣ ਅਸੀਂ ਮੰਨ ਲਓ ਭੋਜਾ ਛਕ ਰਹੇ ਹਾਂ, ਪ੍ਰਸ਼ਾਦਾ ਛਕ ਰਹੇ ਹਾਂ, ਕਿ ਉਦੋਂ ਸ਼ੁਕਰਾਨਾ ਨਹੀਂ ਹੋ ਸਕਦਾ? ਫਿਰ ਮੇਰੀ ਬੇਨਤੀ ਹੈ, ਸ਼ੁਕਰਾਨੇ ਦਾ ਅਰਥ ਅਰਬਾਂਪਤੀ ਬਣ ਕੇ ਸਾਰਾ ਸਲਤਨਤ ਇਕੱਠਾ ਕਰਕੇ ਸ਼ੁਕਰਾਨਾ ਨਹੀਂ। ਸ਼ੁਕਰਾਨਾ ਤਾਂ ਇੱਕ ਸਾਹ ਰੱਬ ਨੇ ਜਿਹੜਾ ਜੀਣ ਵਾਸਤੇ ਦਿੱਤਾ, ਉਹਦਾ ਵੀ ਕੀਤਾ ਜਾ ਸਕਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਬਚਨ ਹੈ, ਥੋੜੀਆਂ ਤੁਕਾਂ ਆਪਾਂ ਲੈਂਦੇ ਹਾਂ। ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ, ਇਹ ਸਾਰੀ ਜਿਹੜੀ ਅਸ਼ਟਪਦੀ ਹੈ ਇਹ ਸ਼ੁਕਰਾਨੇ ਦੀ ਹੈ। ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰੱਖ ਮਨ ਮਾਹੇ। ਸ਼ੁਕਰਾਨਾ ਹੈ ਨਾ। ਜੇ ਪ੍ਰਸਾਦ ਬਸੈ ਸੁਖ ਮੰਦਰ। ਮੈਂ ਫਿਰ ਅਰਜ਼ ਕਰਨ ਲੱਗਾ, ਮੈਂ ਤਾਂ ਉਹਦੀ ਉਦਾਹਰਨ ਦਿੱਤੀ, ਉਹਨੂੰ ਕੱਟਣ ਲਈ ਨਹੀਂ। ਉਹਨੇ ਬੜੀ ਮਿਹਨਤ ਕਰਕੇ ਕਿਤਾਬ ਲਿਖੀ। ਉਹ ਕਹਿੰਦੀ ਹੈ ਤੁਸੀਂ ਦਾਤ ਦਾ ਸ਼ੁਕਰਾਨਾ ਕਰੋ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਦਾਤ ਨਹੀਂ, ਦਾਤਾਰ ਦਾ ਸ਼ੁਕਰਾਨਾ ਕਰੋ। ਇਹਨੂੰ ਥੋੜਾ ਜਿਹਾ ਸਮਝਣ ਲਈ ਮੈਂ ਇੱਕ ਹੋਰ ਉਦਾਹਰਨ ਦੇਣਾ। ਗੁਰੂ ਨਾਨਕ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਘਟਨਾ ਹੈ, ਉਹਦੇ ਵਿੱਚ ਹਜ਼ੂਰ ਸੰਗਤ ਨੂੰ ਉਪਦੇਸ਼ ਦਿੰਦੇ ਆ ਤੇ ਉਪਦੇਸ਼ ਦੇ ਕੇ ਕਹਿੰਦੇ ਆ ਕਿ ਤੁਸੀਂ ਸ਼ੇਰ ਬਿਰਤੀ ਜੀਵਨ ਜੀਣਾ ਹੈ, ਤੁਸੀਂ ਕੂਕਰ ਬਿਰਤੀ ਜੀਵਨ ਨਹੀਂ ਜੀਣਾ। ਇਹ ਇਤਿਹਾਸ ਦੇ ਬੋਲ ਨੇ। ਸੰਗਤ ਤਦੋਂ ਪੁੱਛਦੀ ਹੈ ਮਹਾਰਾਜ ਜੀ ਕਿ ਸਿੰਘ ਬਿਰਤੀ ਕੀ ਹੁੰਦੀ ਹੈ ਤੇ ਕੂਕਰ ਬਿਰਤੀ ਕੀ ਹੁੰਦੀ ਹੈ? ਉੱਥੇ ਸਤਿਗੁਰੂ ਬਹੁਤ ਸੋਹਣੀ ਉਦਾਹਰਨ ਦਿੰਦੇ ਆ ਜੀ ਕਿ ਆਪਣੇ, ਚਲੋ ਆਪਾਂ ਨਾਮ ਨਾਲ ਵੀ ਸਿੰਘ ਸ਼ਬਦ ਲਾਇਆ ਕਿ ਸ਼ੇਰ ਬਿਰਤੀ ਮਨੁੱਖ ਜੀਏ, ਕੂਕਰ ਬਿਰਤੀ ਨਹੀਂ। ਮਹਾਰਾਜ ਸਾਨੂੰ ਸਮਝਾਓ। ਤੇ ਧੰਨ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਕਿ ਤੁਸੀਂ ਕੁੱਤੇ ਨੂੰ ਕਦੀ ਸੋਟਾ ਮਾਰ ਕੇ ਦੇਖੋ। ਅਕਸਰ ਕੁੱਤੇ ਨੂੰ ਸੋਟਾ ਮਾਰੋ ਤੇ ਕੁੱਤੇ ਦਾ ਸੁਭਾਅ ਹੈ ਉਹ ਸੋਟੇ ਨੂੰ ਆਪਣੇ ਮੂੰਹ ਵਿੱਚ ਪਕੜ ਲੈਂਦਾ ਜੀ। ਸੋਟੀ ਮਾਰੋ, ਸੋਟੀ ਨੂੰ ਪਕੜ ਲੈਂਦਾ। ਤੁਸੀਂ ਦੂਰ ਖਲੋ ਕੇ ਕੁੱਤੇ ਨੂੰ ਵੱਟਾ ਮਾਰੋ, ਢੇਮ ਮਾਰੋ, ਰੋੜਾ ਮਾਰੋ, ਕੁੱਤਾ ਉਸ ਪੱਥਰ ਨੂੰ ਮੂੰਹ 'ਚ ਪਾ ਲੈਂਦਾ। ਸੱਚ ਹੈ ਕਿ ਕੁੱਤੇ ਨੂੰ ਜਿਹੜੀ ਚੀਜ਼ ਵੱਜਦੀ ਹੈ ਉਹ ਉਹਦੇ ਵੱਲ ਧਿਆਨ ਦਿੰਦਾ ਹੈ, ਪਰ ਸ਼ੇਰ ਨੂੰ ਸੋਟਾ ਮਾਰ ਕੇ ਦੇਖੋ, ਸੋਟਾ ਨਹੀਂ ਮੂੰਹ 'ਚ ਪਾਉਂਦਾ, ਉਹ ਮਾਰਿਆ ਕਿੰਨੇ ਹੈ, ਉਹ ਮਾਰਨ ਵਾਲੇ ਵੱਲ ਜਾਂਦਾ ਹੈ। ਸ਼ੇਰ ਨੂੰ ਪੱਥਰ ਮਾਰ ਕੇ ਦੇਖੋ, ਪੱਥਰ ਵੱਲ ਨਹੀਂ ਦੇਖਦਾ, ਪੱਥਰ ਆਇਆ ਕਿੱਥੋਂ ਹੈ। ਸ਼ੇਰ ਨੂੰ ਗੋਲੀ ਮਾਰੋ, ਸੱਚ ਇਹ ਵੇ ਕਿ ਸ਼ੇਰ ਗੋਲੀ ਦੀ ਪਰਵਾਹ ਨਹੀਂ ਕਰਦਾ, ਗੋਲੀ ਆਈ ਕਿੱਥੋਂ। ਮਹਾਰਾਜ ਕਹਿੰਦੇ ਸ਼ੇਰ ਬਿਰਤੀ ਜੀਆ ਜੇ ਕਿ ਕੱਲੀ ਦਾਤ ਨੂੰ ਮੂੰਹ 'ਚ ਨਾ ਪਾ ਕੇ ਰੱਖਿਓ, ਦੇਣ ਵਾਲੇ ਦਾਤੇ ਵੱਲ ਧਿਆਨ ਦੇ। ਸਿੱਖ ਦੀ ਬਿਰਤੀ ਸ਼ੇਰ ਬਿਰਤੀ ਹੈ। ਸਤਿਗੁਰਾਂ ਦੇ ਇਹ ਬੋਲ ਨੇ, ਹੈ ਤਵਾਰੀਖੀ ਬੋਲ। ਤੇ ਭਾਈ ਸੰਤੋਖ ਸਿੰਘ ਲਿਖਦੇ ਨੇ, ਕਿ ਸਿੰਘ ਦ੍ਰਿਸ਼ਟ ਹੋਏ ਗੁਰਮੁਖ ਕਰਨੀ, ਗੁਰਮੁਖ ਦੀ ਬਿਰਤੀ ਸ਼ੇਰ ਵਾਲੀ ਹੋਵੇ। ਇਹਦਾ ਮਤਲਬ ਕਿ ਜਿਸ ਦਾਤੇ ਨੇ ਦਾਤ ਦਿੱਤੀ ਹੈ, ਉਸ ਦਾਤੇ ਦੇ ਸ਼ੁਕਰ ਵਿੱਚ ਜੁੜ ਜਾਏ। ਅਗਲਾ ਹੈ ਕੂਕਰ ਦ੍ਰਿਸ਼ਟ ਨਾ ਕਬਹੂ ਧਰਨੀ, ਕੁੱਤੇ ਵਾਲੀ ਬਿਰਤੀ ਨਹੀਂ ਰੱਖਣੀ ਕਿ ਦਾਤ ਮਿਲ ਗਈ, ਸਿਰਫ ਦਾਤ ਨਾਲ ਜੁੜ ਗਏ। ਨਹੀਂ ਪਿਆਰਿਓ, ਸਿੱਖ ਜਦੋਂ ਦਾਤੇ ਨਾਲ ਜੁੜਦਾ ਨਾ, ਫਿਰ ਕਦੀ ਕਮੀ ਨਹੀਂ ਰਹਿੰਦੀ। ਦਾਤ ਧੋਖਾ ਦੇ ਸਕਦੀ ਏ, ਦਾਤਾ ਧੋਖਾ ਨਹੀਂ ਦਿੰਦਾ, ਦਾਤਾ ਮਿਹਰਬਾਨ ਰਹਿੰਦਾ। ਸਤਿਗੁਰਾਂ ਨੇ ਥੋੜੇ ਜਾਓ ਬਚਨ ਦੇਖੋ, ਅਸੀਂ ਰੋਟੀ ਖਾਂਦੇ ਹਾਂ ਉਦੋਂ ਹੀ ਸ਼ੁਕਰ ਕਰ ਦਈਏ, ਤੇ ਸ਼ੁਕਰ ਕਰਦਿਆਂ ਨਾ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ, ਆਪਣੇ ਤੋਂ ਵੱਡਿਆਂ ਵੱਲ ਨਹੀਂ ਦੇਖੀਦਾ, ਸ਼ੁਕਰ ਤਾਂ ਪੈਦਾ ਹੁੰਦਾ ਆਪਣੇ ਤੋਂ ਛੋਟਿਆਂ ਵੱਲ ਦੇਖੀਏ। ਵੱਡਿਆਂ ਵੱਲ ਦੇਖ ਕੇ ਤਾਂ ਹੀਣਤਾ ਤੇ ਹਉਮੈ ਦੋ ਚੀਜ਼ਾਂ ਨੇ। ਜਦੋਂ ਅਸੀਂ ਮੰਨ ਲਓ ਪ੍ਰਸ਼ਾਦਾ ਵੀ ਛਕ ਰਹੇ ਹਾਂ, ਸਾਨੂੰ ਰੱਬ ਨੇ ਥਾਲੀ 'ਚ ਪਾ ਕੇ ਦਿੱਤਾ, ਤੇ ਆਪਾਂ ਉਹਦਾ ਸ਼ੁਕਰ ਉਸ ਬੰਦੇ ਵੱਲ ਦੇਖ ਕੇ ਕਰੀਏ ਜਿਹੜਾ ਝੌਂਪੜੀ 'ਚ ਬੈਠਾ ਵਿਚਾਰੇ ਨੂੰ ਇੱਕ ਵਕਤ ਦੀ ਰੋਟੀ ਨਹੀਂ ਨਸੀਬ ਹੁੰਦੀ। ਜਦੋਂ ਬੰਦਾ ਵੱਡਿਆਂ ਵੱਲ ਦੇਖਦਾ ਉਦੋਂ ਰੋਟੀ ਆਪਣੀ ਥਾਲੀ 'ਚੋਂ ਖਾਂਦਾ ਹੈ, ਪਰ ਸ਼ੁਕਰ ਭਾਵ ਨਹੀਂ ਪੈਦਾ ਹੁੰਦਾ, ਅੰਦਰ ਤਮਾ ਪੈਦਾ ਹੁੰਦਾ। ਸਤਿਗੁਰਾਂ ਨੇ ਪਿਆਰੇ ਸ਼ਬਦ ਕਹੇ, ਜੇ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਉਸ ਵਾਹਿਗੁਰੂ ਜੀ ਨੇ ਹਿਰਦੇ ਚ ਵਸਾਲਾ। ਅੱਗੇ ਹੈ ਜੇ ਪ੍ਰਸਾਦ ਬਸੈ ਸੁਖ ਮੰਦਰ, ਜਿਹਦੀ ਕਿਰਪਾ ਨਾਲ ਤੂੰ ਇੰਨੇ ਸੋਹਣੇ ਘਰ 'ਚ ਰਹਿਣਾ, ਤਿਸੈ ਧਿਆਏ ਸਦਾ ਮਨ ਅੰਦਰ। ਅੱਗੇ ਜੀ ਮਹਾਰਾਜ ਕਹਿੰਦੇ ਜੇ ਪ੍ਰਸਾਦ ਅਭੂਖਨ ਪੈ ਰੀਜੈ, ਵਾਹਿਗੁਰੂ ਜੀ ਜਿਹਦੀ ਕਿਰਪਾ ਨਾਲ ਤੂੰ ਗਹਿਣੇ ਪਾ ਕੇ ਆਇਆ ਹੋਇਆ, ਮੰਨ ਲਓ ਸੋਨਾ ਪਾਇਆ ਹੈ, ਕੀਮਤੀ ਗਹਿਣੇ, ਘੜੀ ਬੰਨੀ ਹੈ, ਤੇ ਮਹਾਰਾਜ ਕਹਿੰਦੇ ਲੋਕ ਤੇਰੀ ਘੜੀ ਵੱਲ ਦੇਖਦੇ ਹੋਣ ਤੇ ਤੂੰ ਰੱਬ ਵੱਲ ਝਾਤੀ ਮਾਰੀ। ਜੇ ਪ੍ਰਸਾਦ ਅਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਇੱਥੋਂ ਤੱਕ ਕਿ ਅਸੀਂ ਸ਼ੀਸ਼ੇ ਅੱਗੇ ਖਲੋਤੇ ਹਾਂ, ਸ਼ੁਕਰਾਨਾ ਮੈਂ ਤਾਂ ਮੇਰੇ ਮਨ ਚ ਜਾਇਆ, ਕਿਹੜਾ ਜ਼ਿੰਦਗੀ ਦਾ ਸਮਾਂ ਹੈ ਜਦੋਂ ਸਿੱਖ ਸ਼ੁਕਰਾਨਾ ਨਾ ਕਰੇ ਜੀ। ਦੇਖੋ ਅਸੀਂ ਸ਼ੀਸ਼ਾ ਦੇਖ ਰਹੇ ਹਾਂ ਤੇ ਬੰਦਾ ਆਪਣੇ ਦਾੜੇ ਤੇ ਹੱਥ ਮਾਰਦਾ ਹੈ, ਆਪਣਾ ਫੇਸ ਦੇਖਦਾ ਹੈ, ਤੇ ਮਹਾਰਾਜ ਕਹਿੰਦੇ ਉਦੋਂ ਸ਼ੁਕਰ ਕਿਉਂ ਨਹੀਂ ਕਰਦਾ? ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਉਨੂਪ। ਉਸੇ ਕਮਰੇ 'ਚ ਬੈਠਾ ਅਤਰ ਲਾ ਰਿਹਾ, ਸੈਂਟ ਲਾ ਰਿਹਾ, ਤੇ ਗੁਰੂ ਸਾਹਿਬ ਕਹਿੰਦੇ ਸੈਂਟ ਪਕੜ ਕੇ ਵੀ ਸ਼ੁਕਰਾਨਾ ਕਰਦੇ। ਜੇ ਪ੍ਰਸਾਦ ਸੁਗੰਧਤ ਤਲ ਲਾਵੇਂ, ਤਿਸ ਕੋ ਸਿਮਰਤ ਪਰਮਗਤ ਪਾਵੇਂ। ਜਿਸ ਪਰਮਾਤਮਾ ਨੇ ਤੈਨੂੰ ਇੰਨਾ ਕੋਈ ਦਿੱਤਾ, ਇੱਥੋਂ ਤੱਕ ਕਿ ਜਦੋਂ ਤੂੰ ਪਾਣੀ ਦਾ ਘੁੱਟ ਵੀ ਭਰੇ ਨਾ, ਜੇ ਪ੍ਰਸਾਦ ਪੀਵੈ ਸੀਤਲ ਜਦਾ ਜਲਾ ਸੁਖਦਾਈ, ਜਿਹਨੇ ਤੇਰੇ ਅੰਦਰ ਨੂੰ ਸੁੱਖ ਦਿੱਤਾ, ਉਸ ਪਵਨ ਦੇਣ ਵਾਲੇ ਨੂੰ, ਪਾਣੀ ਦੇਣ ਵਾਲੇ ਨੂੰ ਉਹਦਾ ਸ਼ੁਕਰਾਨਾ ਕਰ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੀ ਰਚਨਾ ਵਿੱਚ ਮੈਂ ਉਹਦੇ ਵਿੱਚੋਂ ਦੋ ਕੁ ਬੇਨਤੀਆਂ ਕਰਾਂਗਾ ਜਿੱਥੇ ਸ਼ਬਦ ਸ਼ੁਕਰਾਨਾ ਵਰਤਿਆ ਗਿਆ। ਇੱਕ ਤਾਂ ਸ਼ਬਦ ਹੈ ਕਿ ਕਾਰਨ ਕਰਤਾ ਜੋ ਕਰੇ, ਸਿਰ ਧਰ ਮਨ ਕਰੇ ਸ਼ੁਕਰਾਨਾ।
ਉੱਥੇ ਲਫ਼ਜ਼ ਹੈ ਸ਼ੁਕਰਾਨਾ, ਕਿਉਂਕਿ ਆਪ ਸਾਰੇ ਇਹ ਸੂਝਵਾਨ ਬੈਠੇ ਹੋ। ਸਾਡੇ ਈਵਨ ਕਿ ਅੰਗਰੇਜ਼ ਦੇ ਆਉਣ ਤੱਕ ਵੀ ਜਿਹੜੇ ਅਸੀਂ ਅੱਖਰਾਂ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਨੇ ਆ, ਉਦੋਂ ਨਹੀਂ ਸੀ ਹੁੰਦਾ। ਮੈਂ ਸ਼ਬਦ ਵਰਤਿਆ ਸ਼ੁਕਰਾਨਾ, ਪਰ ਭਾਈ ਸਾਹਿਬ ਨੇ ਸੱਸੇ ਪੈਰ ਬਿੰਦੀ ਨਹੀਂ ਲਾਈ, ਕਿਉਂਕਿ ਉਦੋਂ ਇਹ ਬੋਲੇ ਹੀ ਇਸ ਤਰ੍ਹਾਂ ਜਾਂਦਾ ਸੀ ਸ਼ੁਕਰਾਨਾ। ਪਰ ਆਪਾਂ ਅੱਜ ਦੇ ਉਚਾਰਨ ਕਹਿੰਦੇ ਆ ਕਿ ਭਾਈ ਸਾਹਿਬ ਕਹਿੰਦੇ ਕਾਰਨ ਕਰਤਾ ਜੋ ਕਰੇ, ਜੋ ਕੁਝ ਕਰਤਾ ਪੁਰਖ ਵਾਹਿਗੁਰੂ ਕਾਰਨ ਕਰੇ ਬਣਾਏ। ਤੇ ਸਿੱਖ ਕੀ ਕਰੇ? ਸਿਰ ਧਰ ਮਨ ਕਰੇ ਸ਼ੁਕਰਾਨਾ। ਉਸ ਹਰ ਘਟਨਾ ਨੂੰ ਆਪਣੇ ਖਿੜੇ ਮੱਥੇ ਸਵੀਕਾਰ ਕਰਕੇ ਪਰਮਾਤਮਾ ਦਾ ਧੰਨਵਾਦ ਹੀ ਕਰੇ, ਉਹਦਾ ਸ਼ੁਕਰ ਹੀ ਕਰੇ। ਇੱਕ ਤਾਂ ਭਾਈ ਸਾਹਿਬ ਨੇ ਇਹ ਸ਼ਬਦ ਵਰਤਿਆ, ਤੇ ਇੱਕ ਉਹਨਾਂ ਦੀ ਤੁਕ ਹੈ ਦੂਸਰੀ ਜੀ, ਉਹ ਹੈ ਸ਼ੁਕਰਾਨਾ ਹੈ ਸੱਚ ਘਰ, ਕੂੜ ਕੁਫਰ ਕਰਨਾ ਸਾਬੂਰੀ। ਆਪਾਂ ਇੱਥੋਂ ਗੱਲ ਸ਼ੁਰੂ ਕਰਨ ਲੱਗਿਆ ਸ਼ੁਕਰਾਨੇ ਤੋਂ। ਭਾਈ ਸਾਹਿਬ ਲਿਖਦੇ ਆ ਗੁਰਦਾਸ ਸਾਹਿਬ, ਸ਼ੁਕਰਾਨਾ ਹੈ ਸੱਚ ਘਰ। ਕਹਿੰਦੇ ਸੱਚ ਘਰ ਦਾ ਅਰਥ ਜਿਸ ਹਿਰਦੇ ਵਿੱਚ ਸੱਤ ਤੇ ਸੰਤੋਖ ਹੈ ਉਹ ਬੰਦਾ ਸ਼ੁਕਰ ਹੀ ਕਰੇਗਾ। ਤੇ ਅੱਧੀ ਤੁਕ ਵਿੱਚ ਅੱਗੇ ਲਿਖਦੇ ਆ ਕੂੜ ਕੁਫਰ ਕਰਨਾ ਸਾਬੂਰੀ। ਇਸ ਤੁਕ ਨੂੰ ਫਿਰ ਸੁਣਿਓ, ਮੈਂ ਕੱਲ੍ਹ ਹੀ ਜਦੋਂ ਪੜ੍ਹਾ ਮੇਰੇ ਮਨ ਚ ਆਇਆ ਵੀ ਸ਼ੁਕਰਾਨਾ ਲਫ਼ਜ਼ ਗੁਰਮਤਿ ਵਿੱਚ ਕਿੱਥੇ ਕਿੱਥੇ ਵਰਤਿਆ। ਭਾਈ ਸਾਹਿਬ ਕਹਿੰਦੇ ਸ਼ੁਕਰਾਨਾ ਹੈ ਸੱਚ ਘਰ, ਅੱਧੀ ਤੁਕ, ਜਿਸ ਘਰ ਦਾ ਅਰਥ ਹਿਰਦਾ, ਜਿਸ ਮਨੁੱਖ ਦੇ ਹਿਰਦੇ ਵਿੱਚ ਸੱਚ ਤੇ ਸੰਤੋਖ ਹੈ, ਇਉਂ ਕਹਿ ਲਓ ਸੱਤ ਤੇ ਸੰਤੋਖ ਹੈ, ਉਸ ਘਰ ਦੇ ਵਿੱਚ ਜਦੋਂ ਵੀ ਪ੍ਰਮਾਤਮਾ ਪ੍ਰਤੀ ਖਿਆਲ ਉੱਠੇਗਾ ਸ਼ੁਕਰਾਨੇ ਦਾ ਹੀ ਨਿਕਲੇਗਾ। ਅਗਲਾ ਹੈ ਕੂੜ ਕੁਫਰ, ਇਹ ਦੋਨੋਂ ਸ਼ਬਦ, ਕੂੜ ਦਾ ਅਰਥ ਵੀ ਝੂਠ ਤੇ ਕੁਫਰ ਦਾ ਅਰਥ ਵੀ ਝੂਠ। ਕੂੜ ਕੁਫਰ ਕਰ ਨਾ ਸਾਬੂਰੀ, ਇੱਕ ਲਫ਼ਜ਼ ਹੈ ਸਾਬੂਰੀ, ਸਾਬੂਰੀ ਦਾ ਅਰਥ ਹੈ ਸੰਤੋਖ, ਨਾ ਸਾਬੂਰੀ ਦਾ ਅਰਥ ਹੈ ਨਹੀਂ ਸੰਤੋਖ। ਭਾਈ ਸਾਹਿਬ ਨੇ ਕਮਾਲ ਕਰ ਦਿੱਤੀ, ਕਹਿਣ ਲੱਗੇ ਸ਼ੁਕਰਾਨਾ ਸੱਚ ਤੇ ਸੰਤੋਖ ਵਾਲੇ ਹਿਰਦੇ 'ਚ ਹੁੰਦਾ ਹੈ, ਜਿੱਥੇ ਕੂੜ ਤੇ ਕੁਫਰ ਹੈ ਉਹ ਕਦੀ ਸ਼ੁਕਰਾਨਾ ਨਹੀਂ ਕਰਦੇ, ਉਹ ਉਲਾਂਭੇ ਹੀ ਦਿੰਦੇ ਰਹਿੰਦੇ। ਬੜੀ ਸਿੱਧੀ ਜਿਹੀ ਬੇਨਤੀ ਜੀ, ਸ਼ੁਕਰਾਨੇ ਵਾਲਾ ਹਿਰਦਾ ਸੰਤੋਖੀ ਹੁੰਦਾ ਹੈ, ਤ੍ਰਿਸ਼ਨਾਲੂ ਹਿਰਦਾ ਕਦੀ ਸ਼ੁਕਰਾਨਾ ਨਹੀਂ ਕਰ ਸਕਦਾ। ਇਹ ਦੋ ਸ਼ਬਦ ਫਿਰ ਆਪਾਂ ਸਟੈਪ ਬਾਈ ਸਟੈਪ ਚੱਲਾਂਗੇ ਜੀ, ਪੜਾਅ ਦਰ ਪੜਾਅ ਗੁਰਬਾਣੀ ਵਿੱਚ। ਜਿਹੜਾ ਬੰਦਾ ਤ੍ਰਿਸ਼ਨਾਲੂ ਹੈ ਉਹਦੇ ਅੰਦਰ ਸ਼ੁਕਰਾਨੇ ਦਾ ਭਾਵ ਉੱਭਰਦਾ ਹੀ ਨਹੀਂ, ਕਿਉਂਕਿ ਤ੍ਰਿਸ਼ਨਾਲੂ ਬੰਦਾ ਜੋ ਕੁਝ ਜੇਬ 'ਚ ਹੈ ਉਹਦੇ ਵੱਲ ਨਜ਼ਰ ਨਹੀਂ ਰੱਖਦਾ, ਜੋ ਨਹੀਂ ਮਿਲਿਆ ਉਹਦੇ ਸੰਬੰਧੀ ਕਲਪੀ ਜਾਂਦਾ। ਤੇ ਜਿਹੜਾ ਬੰਦਾ ਸੰਤੋਖ ਵਿੱਚ ਰਹਿੰਦਾ ਹੈ, ਜੋ ਕੁਝ ਮਿਲ ਗਿਆ ਉਹਦੇ ਵੱਲ ਧਿਆਨ ਟਿਕਾ ਕੇ ਤੇ ਇਹ ਕਹਿੰਦਾ ਮੈਂ ਇਹਦੇ ਜੋ ਤੁਸੀਂ ਮੇਰੀ ਝੋਲੀ ਵਿੱਚ ਪਾ ਦਿੱਤਾ। ਇਸ ਬੇਨਤੀ ਨੂੰ ਫਿਰ ਮੈਂ ਦੁਹਰਾਵਾਂਗਾ। ਇਹ ਦੋ ਸ਼ਬਦ ਹੋਰ ਨੇ ਜੀ। ਇੱਕ ਸ਼ਬਦ ਸਾਡੇ ਸਮਾਜ ਵਿੱਚ ਅਸੀਂ ਵਰਤਨੇ ਆ ਸ਼ਿਕਵਾ, ਤੇ ਇੱਕ ਸ਼ਬਦ ਸ਼ੁਕਰਾਨਾ, ਸ਼ੁਕਰ ਤੇ ਸ਼ਿਕਵਾ। ਤੁਸੀਂ ਯਾਦ ਰੱਖਿਓ, ਅਸੀਂ ਪਰਿਵਾਰ 'ਚ ਬੈਠੇ, ਮੇਰਾ ਆਪਣਾ ਪਰਿਵਾਰ ਹੈ। ਫੈਮਿਲੀ ਤੋਂ ਸ਼ੁਰੂ ਕਰਕੇ ਪਰਿਵਾਰ ਸਭ ਤੋਂ ਛੋਟੀ ਇਕਾਈ ਸਾਡੇ ਸਮਾਜ ਦੀ। ਪਰਿਵਾਰ ਤੋਂ ਸ਼ੁਰੂ ਕਰਕੇ ਪੂਰੇ ਦੇ ਪੂਰੇ ਸੰਸਾਰ ਵਿੱਚ ਜਿੰਨੇ ਲੋਕ ਵਸਦੇ ਆ, ਜਿਹੜੇ ਬੰਦੇ ਨਸ਼ੁਕਰੇ ਨੇ ਉਹ ਪਰਿਵਾਰ ਤੋਂ ਉਲਾਂਭੇ ਦੇਣੇ ਸ਼ੁਰੂ ਕਰਦੇ ਆ ਤੇ ਪੂਰੇ ਸੰਸਾਰ ਵਿੱਚ ਵਿਚਰਦੇ ਆ। ਜਿੱਥੇ ਵੀ ਜਾਣਗੇ ਉਹ ਕਦੀ ਵੀ ਸ਼ੁਕਰਾਨਾ ਨਹੀਂ ਕਰਨਗੇ ਪਿਆਰਿਓ, ਉਹ ਸ਼ਿਕਵੇ ਹੀ ਕਰਦੇ ਰਹਿਣਗੇ। ਇਹ ਦੋਨਾਂ ਬਚਨਾਂ ਨੂੰ ਮਹਾਰਾਜ ਨੇ ਬਾਣੀ 'ਚ ਕਿਹਾ ਹੈ ਜੀ ਕਿ ਇੱਕ ਸ਼ਿਕਵਾ ਤੇ ਦੂਜਾ ਸ਼ੁਕਰਾਨਾ। ਸ਼ਿਕਵਾ ਕਰਨ ਵਾਲਾ ਬੰਦਾ ਤ੍ਰਿਸ਼ਨਾਲੂ ਹੁੰਦਾ ਹੈ, ਸ਼ਿਕਵਾ ਕਰਨ ਵਾਲਾ ਬੰਦਾ ਈਰਖਾਲੂ ਹੁੰਦਾ ਹੈ ਤੇ ਸ਼ਿਕਵਾ ਕਰਨ ਵਾਲਾ ਬੰਦਾ ਬੇਸਬਰਾ ਹੁੰਦਾ ਹੈ। ਪਰ ਪਿਆਰਿਓ, ਜਿਹੜਾ ਸ਼ੁਕਰਾਨਾ ਕਰਦਾ ਹੈ ਉਹ ਤ੍ਰਿਸ਼ਨਾਲੂ ਨਹੀਂ, ਉਹ ਈਰਖਾਲੂ ਨਹੀਂ, ਕਿਉਂਕਿ ਤ੍ਰਿਸ਼ਨਾ ਤੇ ਈਰਖਾ ਕਦੀ ਸ਼ੁਕਰ ਨਹੀਂ ਕਰਨ ਦਿੰਦੀ, ਕਦੀ ਵੀ ਨਹੀਂ ਕਰਨ ਦਿੰਦੀ। ਜਿੱਥੇ ਪ੍ਰਮਾਤਮਾ ਦੀ ਕਿਰਪਾ ਨਾਲ ਸੰਤੋਖ ਹੋਵੇ, ਸਬਰ ਹੋਵੇ ਤੇ ਅੰਦਰ ਦੀ ਸਮਦ੍ਰਿਸ਼ਟੀ ਹੋਵੇ, ਉਹ ਬੰਦਾ ਸ਼ੁਕਰਾਨਾ ਕਰਦਾ। ਆਓ ਥੋੜੇ ਜਿਹੇ ਬਚਨ ਆਪਾਂ ਬਾਣੀ ਚੋਂ ਪਹਿਲਾਂ ਲਈਏ। ਸੁਖਮਨੀ ਸਾਹਿਬ ਦੀ ਉਦਾਹਰਨ ਬਾਬਾ ਜੀ ਨੇ ਦੇ ਕੇ ਗਏ ਜੀ। ਮੈਂ ਉਸ ਦਿਨ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨ ਤੇ ਜੋ ਭਾਈ ਸਾਹਿਬ ਢਾਡੀ ਦਰਬਾਰ ਕਰਾਉਂਦੇ ਆਪ ਸੰਗਤ ਦੀ ਪ੍ਰੇਰਣਾ ਨਾਲ ਕੈਨੇਡਾ ਤੋਂ ਆਏ ਹੋਏ ਪਰਿਵਾਰ ਦੇ ਉਦਮ ਸਦਕਾ, ਉੱਥੇ ਵੀ ਮੈਂ ਇੱਕ ਅਰਜ਼ ਕੀਤੀ ਸੀ ਕਿ ਜਿਹੜੀ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ ਨਾ, ਬਾਣੀ ਤਾਂ ਸਾਰਾ ਮਿਸ਼ਰੀ ਦਾ ਪਹਾੜ ਹੈ। ਆਪ ਜੀ ਕਿਤੋਂ ਵੀ ਚੱਖੋਗੇ ਇਹਦੇ ਵਿੱਚ ਮਿਠਾਸ ਹੀ ਮਿਠਾਸ ਹੈ। ਪਰ ਸੱਚ ਹੈ ਕਿ ਜਿਹੜੀ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਬਾਣੀ ਹੈ, ਜਦੋਂ ਆਪਾਂ ਇਸ ਬਾਣੀ ਦਾ ਪਾਠ ਕਰਨੇ ਆ, ਇਹਦੇ ਵਿੱਚ ਧੁਰ ਮਨ ਨੂੰ ਅੰਦਰੋਂ ਸਕੂਨ ਮਿਲਦਾ ਹੈ। ਸੁਖਮਨੀ ਦੇ ਲਫ਼ਜ਼ੀ ਅਰਥ ਵੀ ਇਹ ਨੇ ਕਿ ਜੋ ਮਨ ਨੂੰ ਸੁੱਖ ਦੇਣ ਵਾਲੀ ਹੈ, ਮਨ ਨੂੰ ਸਕੂਨ ਦੇਣ ਵਾਲੀ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਬੇਅੰਤ, ਮੈਂ ਕਹਿੰਦਾ ਸੁਖਮਨੀ ਸਾਹਿਬ ਵਿੱਚ ਇੰਨਾ ਸ਼ੁਕਰਾਨਾ ਕੀਤਾ ਗਿਆ ਕਿ ਅਸੀਂ ਗੁਰੂ ਅਰਜਨ ਦੇਵ ਜੀ ਤੋਂ ਕੁਰਬਾਨ ਜਾਈਏ। ਬਾਬਾ ਜੀ ਨੇ ਇੱਕ ਪਦਾ ਹੁਣੇ ਪੜ੍ਹਿਆ, ਰਮਈਆ ਕੇ ਗੁਣ ਚੇਤ ਪੁਰਾਨੀ। ਸਤਿਗੁਰਾਂ ਨੇ ਦੋ ਬਚਨ ਜਿਹੜੇ ਮੈਂ ਸਾਂਝੇ ਕਰਨੇ ਨੇ। ਸ਼ਿਕਵੇ ਕਰਨ ਵਾਲਾ ਬੰਦਾ ਜੋ ਪ੍ਰਾਪਤ ਹੈ ਉਹਦੇ ਵੱਲ ਨਹੀਂ ਦੇਖਦਾ, ਜੋ ਇਹ ਪ੍ਰਾਪਤ ਹੈ ਨਹੀਂ ਮਿਲਿਆ ਉਹਦੇ ਸੰਬੰਧੀ ਅੰਦਰੋਂ ਕਲਪੀ ਜਾਂਦਾ ਹੈ। ਸ਼ੁਕਰਾਨਾ ਕਰਨ ਵਾਲਾ ਜੋ ਕੁਝ ਮਿਲ ਗਿਆ ਹੈ ਉਹ ਵੀ ਆਪਣਾ ਹੱਕ ਨਾ ਜਾਣ ਕੇ ਕਰਤਾਰ ਦੀ ਦਾਤ ਸਮਝ ਕੇ ਉਹਦੇ ਸਾਹਮਣੇ ਰੱਖ ਕੇ ਕਹਿੰਦਾ ਹੈ ਕਿ ਮੈਂ ਇਸ ਦੇ ਲਾਇਕ ਨਹੀਂ। ਸ਼ੁਕਰ ਕਰਨ ਵਾਲੇ ਨੂੰ ਰੱਬ ਅੱਗੇ ਨਾਲੋਂ 10 ਗੁਣਾ ਭਾਗ ਲਾਉਂਦਾ ਹੈ। ਪਰ ਯਾਦ ਰੱਖਿਓ, ਸ਼ਿਕਵੇ ਕਰਨ ਵਾਲਾ ਬੰਦਾ ਕਦੀ ਰੱਬ ਦੀ ਖੁਸ਼ੀ ਨਹੀਂ ਲੈ ਸਕਦਾ। ਆ ਦੋ ਪਾਠ ਕਰੀਏ। ਪਹਿਲਾਂ ਤਾਂ ਸ਼ਿਕਵਾ, 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬੇਖੋਟ ਗਵਾਵੈ। ਇਹ ਹੈ ਸ਼ਿਕਵਾ ਕਿ 10 ਵਸਤੂਆਂ ਪ੍ਰਮਾਤਮਾ ਨੇ ਦੇ ਦਿੱਤੀਆਂ, 10 ਚੀਜ਼ਾਂ ਦੇ ਦਿੱਤੀਆਂ। ਮੰਨ ਲਓ ਇਹਦੇ ਵਿੱਚ ਕਈ ਸਾਡੇ ਵਿਦਵਾਨ ਕਹਿੰਦੇ 10 ਦਵਾਰਿਆਂ ਵਾਲਾ ਸਰੀਰ, ਪਰ ਅਸਲ ਇਹ ਵੀ ਅਰਥ ਕਰਦੇ ਆ ਕਿ ਬਾਹਰ ਮੁਖੀ ਦੇਖੀਏ ਕਿੰਨੀਆਂ ਦਾਤਾਂ ਪਾਰ ਬ੍ਰਹਮ ਪਰਮੇਸ਼ਵਰ ਨੇ ਦੇ ਦਿੱਤੀਆਂ। ਤੇ ਮਹਾਰਾਜ ਕੇ 10 ਚੀਜ਼ਾਂ ਮਿਲ ਗਈਆਂ, ਜਿਹਨੂੰ ਦੁਨਿਆਵੀ ਅਰਥ ਵੀ ਕਰੋ, ਘਰ ਮਿਲ ਗਿਆ, ਪਰਿਵਾਰ ਮਿਲ ਗਿਆ, ਰੁਤਬਾ ਮਿਲ ਗਿਆ, ਪੈਸੇ ਮਿਲ ਗਏ, 10 ਚੀਜ਼ਾਂ ਦੁਨਿਆਵੀ ਮਿਲ ਗਈਆਂ। ਇੱਕ ਚੀਜ਼ ਨਹੀਂ ਮਿਲੀ ਜਿਹੜੇ ਮੇਰੇ ਗਵਾਂਢੀ ਦੇ ਕੋਲ ਹੈ।
ਜਿਹੜੇ ਮੇਰੇ ਰਿਸ਼ਤੇਦਾਰਾਂ ਦੇ ਕੋਲ ਹੈ। ਫਿਰ ਮਹਾਰਾਜ ਕਹਿੰਦੇ ਉਹ 10 ਚੀਜ਼ਾਂ ਚੇਤੇ ਨਹੀਂ, ਜਿਹੜੀ ਨਹੀਂ ਮਿਲੀ ਉਹਦੇ ਸੰਬੰਧੀ ਬੰਦਾ ਸਿਰਫ ਦਿਨ ਰਾਤ ਸ਼ਿਕਵੇ ਕਰੀ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਸ਼ਿਕਵੇ ਕਰਨ ਵਾਲਿਆ, ਜੇ ਉਹ ਪਹਿਲੀਆਂ ਵੀ 10 ਖੋਹ ਲੈ ਫਿਰ ਕੀ ਕਰੇਗਾ? ਮਹਾਰਾਜ ਜੀ ਦਾ ਬਚਨ ਹੈ ਕਿ 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ। ਪਿਆਰਿਆ, ਕਾਹਦਾ ਸ਼ਿਕਵੇ ਕਰਨਾ? ਏਕ ਭੀ ਨਾ ਦੇ, 10 ਭੀ ਹਿਰ ਲੇ, ਤਉ ਮੂੜਾ ਕਹੋ ਕਹਾਂ ਕਰੇ। ਫਿਰ ਮੂਰਖ ਬੰਦਿਆ ਕੀ ਕਰੇਗਾ? ਹੁਣ ਜਿਹੜਾ ਸ਼ੁਕਰਾਨਾ ਕਰਦਾ ਹੈ ਉਹਦੇ ਬਾਰੇ ਮਹਾਰਾਜ ਕਹਿੰਦੇ ਆ ਕਿ ਜਿਸ ਕੀ ਬਸਤ ਤਿਸ ਆਗੈ ਰਾਖੈ, ਜਿਸ ਕਰਤਾਰ ਨੇ ਵਸਤੂ ਦਿੱਤੀ ਉਹਦੇ ਸਾਹਮਣੇ ਰੱਖ ਕੇ ਅਰਦਾਸ ਕਰ ਰਿਹਾ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਨ। ਪਿਆਰਿਓ, ਸ਼ੁਕਰਾਨੇ ਚ ਬਰਕਤ ਹੈ ਕਿ ਪ੍ਰਮਾਤਮਾ ਉਸ ਤੋਂ 4 ਗੁਣਾ ਹੋਰ। ਫਿਰ ਗੱਲ ਧਿਆਨ ਨਾਲ ਸੁਣਿਓ, ਮੈਂ ਰਿਪੀਟ ਕਰਨ ਲੱਗਾ ਪ੍ਰਮਾਣ। ਮਹਾਰਾਜ ਕਹਿੰਦੇ ਏਕ ਭੀ ਨਾ ਦੇ, 10 ਭੀ ਹਿਰ ਲੇ। ਸ਼ਿਕਵੇ ਕਰਨ ਵਾਲਾ ਜੋ ਕੁਝ ਮਿਲਿਆ ਉਹ ਵੀ ਗਵਾ ਬੈਠਦਾ ਹੈ, ਤੇ ਸ਼ੁਕਰਾਨਾ ਕਰਨ ਵਾਲਾ ਉਹਨੂੰ ਮਹਾਰਾਜ ਕਹਿੰਦੇ ਨੇ ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਪਰਮਾਤਮਾ ਆਪਣੇ ਸੇਵਕ ਤੇ ਸਦਾ ਦਿਆਲੂ ਹੈ।